ਆਸਟ੍ਰੇਲੀਆ ਤੋਂ ਮੈਨੂੰ 16 ਸਾਲ ਹੋ ਗਏ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਅਨ ਸਿਟੀਜ਼ਨ ਤੇ ਮਿੱਟੀ ਦੀ ਖਿੱਚ ਖਿੱਚ ਲਈ ਵਾਪਸ ਵੀ ਆਪਣੀ ਪੰਜਾਬ ਦੇ ਵਿੱਚ ਸਕੂਨ ਜਿਹਨੂੰ ਕਹਿੰਦੇ ਨੇ ਸਕੂਨ ਸਕੂਨ ਮਿਲਦਾ ਇੱਥੇ ਆ ਕੇ ਪਰ ਜੇ ਕਿਸੇ ਕੋ ਜਮੀਨ ਜਾਇਦਾਦ ਸਾਰਾ ਕੁਝ ਹੁੰਦਿਆਂ ਗਿੰਦਿਆਂ ਫੇਰ ਉਹ ਕਹੇ ਕਿ ਮੈਂ ਆਸਟ੍ਰੇਲੀਆ ਜਾ ਕੇ ਵਧੀਆ ਲਾਈਫ ਲਈ ਜਾਣਾ ਨਹੀਂ ਉਹ ਗਲਤ ਫੈਸਲਾ ਹੈ ਤੇ ਸਿਟੀਜ਼ਨਸ਼ਿਪ ਲਾ ਲੋਗੀ ਅੱਜ ਤੋਂ 13 ਸਾਲ ਪਹਿਲਾਂ ਅਸੀਂ ਸਿਟੀਜ਼ਨ ਹੋ ਗਏ ਸੀ ਤੇ ਫਿਰ ਅਸੀਂ ਸਿਟੀਜ਼ਨਸ਼ਿਪ ਲੈਣ ਤੋਂ ਬਾਅਦ ਜਦੋਂ ਸੈਟਲ ਹੋ ਗਏ ਥੋੜਾ ਜਿਹਾ ਤਾਂ ਅਸੀਂ ਆਪਣੇ ਬਿਜ਼ਨਸ ਚਾਰਾ ਮੇਰੇ ਪੰਜ ਰੈਸਟੋਰੈਂਟਸ ਨਾਲੋਂ ਮਨਿੰਦਰਪਾਲ ਸਿੰਘ ਮਨਿੰਦਰਪਾਲ ਜੀ ਸੁਣਨ ਚਾਹਿਆ ਕਿ ਤੁਸੀਂ ਫੋਰਨ ਤੋਂ ਆਏ ਜੀ ਹਾਂਜੀ ਬਿਲਕੁਲ ਆਸਟ੍ਰੇਲੀਆ ਤੋਂ ਮੈਨੂੰ 16 ਸਾਲ ਹੋ ਗਏ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਅਨ ਸਿਟੀਜ਼ਨ ਤੇ ਮਿੱਟੀ ਦੀ ਖਿੱਚ ਖਿੱਚ ਲਈ ਆਈ ਵਾਪਸ ਕਾਰਨ ਕੀ ਹੈ ਜੀ ਕਾਰਨ ਵੀਰ ਜੀ ਬਸ ਇਸ ਤਰ੍ਹਾਂ ਹੈ ਕਿ ਇੱਕ ਲਗਾ ਲਓ ਕਿ ਲगाव ਹੁੰਦਾ ਆਪਣੀ ਜ਼ਮੀਨ ਦੇ ਨਾਲ ਵੀ ਆਪਣੀ ਪੰਜਾਬ ਦੇ ਵਿੱਚ ਸਕੂਨ ਜਿਹਨੂੰ ਕਹਿੰਦੇ ਨੇ ਸਕੂਨ ਸਕੂਨ ਮਿਲਦਾ ਇੱਥੇ ਆ ਕੇ ਤਾਂ ਸਕੂਨ ਦੇ ਚੱਕਰ ਦੇ ਵਿੱਚ ਹੀ ਸਮਝ ਲਓਗੇ ਵਾਪਸ ਆਇਆ ਜੇ ਲੋਕੀ ਇੱਥੋਂ ਬਾਹਰ ਜਾਂਦੇ ਨੇ ਵੀਰ ਜੀ ਬੜੇ ਬਹੁਤ ਵੱਡੀ ਗਲਤੀ ਕਹ ਲਓ ਗਲਤੀ ਨਹੀਂ ਕਹਿ ਸਕਦੇ ਇਟਸ ਚੋਇਸ ਇਹ ਹਰ ਇੱਕ ਬੰਦੇ ਦੀ ਚੋਇਸ ਹੈ ਕਿ ਉਹਨੂੰ ਲੱਗਦਾ ਹੈ ਕਿ ਅਗਰ ਕੋਈ ਸਟਰਗਲ ਕਰਦਾ ਉਹਨੂੰ ਲੱਗਦਾ ਕਿ ਮੈਂ ਬਾਹਰ ਜਾ ਕੇ ਥੋੜਾ ਇਜ਼ੀ ਹੋ ਸਕਦਾ ਜਾਂ ਇੱਕ ਲਗਾ ਲੋ ਕਿ ਮੀਡਲ ਕਲਾਸ ਜਿਹਦੇ ਪਿੱਛੇ ਕੁਝ ਨਹੀਂ ਹੈਗਾ ਉਹਨੇ ਆਪਣੀ ਗੁਲੀ ਜਨਰੇਸ਼ਨ ਹੈ ਅਗਲਾ ਅਗਲਾ ਸਵਾਰਨਾ ਉਹਦੇ ਲਈ ਤਾਂ ਓਕੇ ਆ ਪਰ ਜੇ ਕਿਸੇ ਕੋ ਜ਼ਮੀਨ ਜਾਇਦਾਦ ਸਾਰਾ ਕੁਝ ਹੁੰਦਿਆਂ ਗਿੰਦਿਆਂ ਫਿਰ ਉਹ ਕਹੇ ਕਿ ਮੈਂ ਆਸਟ੍ਰੇਲੀਆ ਜਾ ਕੇ ਵਧੀਆ ਲਾਈਫ ਲਈ ਜਾਣਾ ਨਹੀਂ ਉਹ ਗਲਤ ਫਹਮੀ ਆ ਭਾਜੀ ਉੱਥੇ ਹੀ ਆ ਜਾਂਦੀ ਹੈ ਜ਼ਿੰਦਗੀ 12 ਘੰਟੇ ਕੰਮ 8 ਘੰਟੇ ਕੰਮ ਨਹੀਂ ਕਰੋਗੇ ਬਿਜ਼ਨਸ ਵੀ ਕਰ ਲੋਗੇ ਪ੍ਰੈਸ਼ਰ ਇੱਥੇ ਉਨਾ ਹੀ ਰਹਿਣਾ ਜਿੰਨਾ ਤੁਸੀਂ ਇੱਥੇ ਆਲਰੇਡੀ ਜਿਹੜਾ ਬਿਲਕੁਲ ਵੀ ਚੁੱਕਿਆ ਨਹੀਂ ਹੋਇਆ ਇੱਥੇ ਤੁਹਾਡੇ ਮਾਪਿਓ ਅਨਸੈਸਟਰਲ ਜੋ ਵੀ ਦਾਦਾ ਦਾਦੀ ਨੇ ਇੱਕ ਬਿਜ਼ਨਸ ਸੈਟਅਪ ਕੀਤਾ ਹੁੰਦਾ ਜਿਹਦੇ ਵਿੱਚ ਤੁਹਾਡੀ ਕੋਈ ਹੈਡਗ ਨਹੀਂ ਆ ਉਹਨੂੰ ਛੱਡ ਕੇ ਜਿਹੜਾ ਇੱਕ ਚੱਲਦਾ ਚਲਾਇਆ ਤੇ ਤੁਸੀਂ ਬਾਹਰ ਜਾਓਗੇ ਮੇਰੇ ਹਿਸਾਬ ਦੇ ਨਾਲ ਬੜੀ ਵੱਡੀ ਇੱਕ ਗਲਤੀ ਗਿਣੀ ਜਾਂਦੀ ਆ ਸਾਰਿਆਂ ਨੂੰ ਅਹਿਸਾਸ ਜ਼ਰੂਰ ਹੁੰਦਾ ਪਰ ਇੱਕ ਗੱਲ ਹੈ ਕਿ ਜਦੋਂ ਤੁਸੀਂ ਇੱਕ ਦਿਨ ਨਿਕਲ ਜਾਂਦੇ ਹੋ ਨਾ ਫਿਰ ਮੁੜਨਾ ਬੜਾ ਔਖਾ ਕੀ ਕੀਤਾ ਉੱਥੇ ਜਾ ਕੇ ਵੀਰ ਜੀ ਉੱਥੇ ਮੈਂ ਸਟਾਰਟਿੰਗ ਤੇ ਜਿਵੇਂ ਐਜ਼ ਨੋਰਮਲ ਅਸੀਂ ਮੈਂ ਤੇ ਮੇਰੀ ਵਾਈਫ ਗਈ ਸੀ ਤੇ ਉਦੋਂ ਟਾਈਮ ਬਹੁਤ ਵਧੀਆ ਸੀ ਆਸਟ੍ਰੇਲੀਆ ਦੇ ਉਦੋਂ ਅਸੀਂ 2 ਸਾਲ ਦੇ ਵਿੱਚ ਪੀਆਰ ਵਗੈਰਾ ਲੱਲੀ ਸੀ 2.5 ਸਾਲ ਦੇ 2.5 ਸਾਲ ਦੇ ਵਿੱਚ ਆਪਣੀ ਪੀਆਰ ਹੋ ਗਈ ਸੀ ਤੇ ਸਿਟੀਜ਼ਨਸ਼ਿਪ ਲਾ ਲੋਗੀ ਅੱਜ ਤੋਂ 13 ਸਾਲ ਪਹਿਲਾਂ ਅਸੀਂ ਸਿਟੀਜ਼ਨ ਹੋ ਗਏ ਸੀ ਤੇ ਫਿਰ ਅਸੀਂ ਸਿਟੀਜ਼ਨਸ਼ਿਪ ਲੈਣ ਤੋਂ ਬਾਅਦ ਜਦੋਂ ਸੈਟਲ ਹੋ ਗਏ ਥੋੜਾ ਜਿਹਾ ਤਾਂ ਅਸੀਂ ਆਪਣੇ ਬਿਜ਼ਨਸ ਵਗੈਰਾ ਮੇਰੇ 5 ਰੈਸਟੋਰੈਂਟਸ ਹਨ ਉੱਥੇ ਪਰ ਉਹਨਾਂ ਉੱਥੋਂ ਦੀ ਇੱਕ ਸਾਈਡ ਪਾਰਟ ਆਫ ਉੱਥੋਂ ਦੀ ਲਾਈਫ ਦਾ ਦਖਾਨਦਾਜ਼ਾ ਇਕਨੋਮਿਕਲ ਜਿਹੜੀਆਂ ਕੰਡੀਸ਼ਨਸ ਹਨ ਬੜੀ ਤੇਜ਼ੀ ਨਾਲ ਬਦਲਦੀਆਂ ਨੇ ਅ ਜਦੋਂ ਕਰੋਨਾ ਆਇਆ ਸੀ ਉਸ ਤੋਂ ਕਰੋਨਾ ਆਉਣ ਤੋਂ ਪਹਿਲਾਂ ਇੱਕ ਟਾਈਮ ਆਇਆ ਕਿ ਇਹਨਾਂ ਨੇ ਰੂਲਸ ਚੇਂਜ ਕਰਤੇ ਹੁਣ ਜਿੱਥੇ ਮੇਰੇ ਬਿਜ਼ਨਸ ਸੈਟਅਪ ਸੀ ਨਾ ਉੱਥੇ ਗਵਰਨਮੈਂਟ ਦੀ ਇੱਕ ਕੰਡੀਸ਼ਨ ਆ ਗਈ ਕਿ ਤੁਸੀਂ ਜਿਹੜੇ ਨਵੇਂ ਸਟੂਡੈਂਟਸ ਜਾਂ ਨਵਾਂ ਕੋਈ ਵੀ ਜਿਹੜੇ ਆ ਰਹੇ ਨੇ ਉਹ ਪੀਆਰ ਨਹੀਂ ਲੈ ਸਕਦੇ ਤੇ ਪੂਰੇ ਦਾ ਪੂਰਾ ਸ਼ਹਿਰ ਹੀ ਖਾਲੀ ਹੋ ਗਿਆ ਸੀ ਸਟੂਡੈਂਟਸ ਆ ਮੂਵ ਆਊਟ ਕਰ ਗਏ ਸੀ ਤੇ ਪੰਜ ਰੈਸਟੋਰੈਂਟ 6 ਰੈਸਟੋਰੈਂਟ ਵਿੱਚ ਕੰਮ ਕਰਨ ਲਈ ਗੋਰੇ ਕੰਮ ਨਹੀਂ ਕਰਦੇ ਇਹਨਾਂ ਕੰਟਰੀਸ ਨੂੰ ਚਲਾਉਣ ਵਾਲੇ ਸਾਡੇ ਇੰਡੀਅਨ ਹੀ ਨੇ ਭਾਵੇਂ ਟਰਕਿੰਗ ਲਾਈਨ ਆ ਭਾਵੇਂ ਦੁਕਾਨਦਾਰੀ ਆ ਭਾਵੇਂ ਸਬਜ਼ੀਆਂ ਦੀ ਦੁਕਾਨ ਆ ਭਾਵੇਂ ਕੋਈ ਵੀ ਲਗਾ ਲੋ ਬਿਜ਼ਨਸ ਹੈ ਪੈਟਰੋਲ ਸਟੇਸ਼ਨਸ ਨੇ ਮਤਲਬ ਕਿ ਹਰ ਇੱਕ ਤਰ੍ਹਾਂ ਦੀ ਚੀਜ਼ ਇੰਡੀਅਨਸ ਚਾਈਨਸ ਜਿਹੜੇ ਬਾਹਰੋਂ ਆਉਂਦੇ ਨੇ ਉਹ ਰਨ ਕਰ ਰਹੇ ਨੇ ਇਹ ਰਨ ਕਰਦੇ ਨੇ ਗਵਰਨਮੈਂਟ ਜਿਹੜੇ ਇਹਨਾਂ ਦੇ ਆਪਣੇ ਵਛਿੰਦੇ ਨੇ ਜਿਹੜੇ ਆਪਣੇ ਉਹਨਾਂ ਦੇ ਸਿਟੀਜ਼ਨਸ ਨੇ ਉਹਨਾਂ ਨੂੰ ਸਹੂਲਤਾਂ ਦਿੰਦੀ ਆ ਕੰਮ ਕਰਨ ਵਾਲੇ ਅਸੀਂ ਟੈਕਸ ਭਰਨ ਵਾਲੇ ਅਸੀਂ ਸਹੂਲਤਾਂ ਲੈਣ ਵਾਲੇ ਉਹਨਾਂ ਦੇ ਜਿਹੜੇ ਉੱਥੋਂ ਦੇ ਪਰਮਾਨੈਂਟ ਮਿਲਦੀ ਆ ਸਾਨੂੰ ਵੀ ਮੇਰੇ ਬੱਚਾ ਨੂੰ ਵੀ ਮਿਲੇਗੀ ਪਰ ਇਹ ਕਿ ਅਸੀਂ ਇੱਕ ਉਹਦਾ ਪਾਰਟ ਅਦਾ ਕਰਦੇ ਆ ਮਿਹਨਤ ਕਰਕੇ ਜਿਹਨੂੰ ਕਹਿੰਦੇ ਕਿ ਇੱਕ ਅਸੀਂ ਜਨਰੇਸ਼ਨ ਗੱਲ ਨਹੀਂ ਆਪਣੀ ਉਸ ਤੋਂ ਬਾਅਦ ਜਾ ਕੇ ਮੇਰੇ ਬੱਚੇ ਇੱਕ ਵਧੀਆ ਲਾਈਫ ਜੀਣਗੇ ਪਰ ਉਹਦੇ ਲਈ ਇਸ ਵੇਲੇ ਕੀ ਹੈ ਤੁਹਾਡਾ ਉਥੇ ਵੀਰ ਜੀ ਇਸ ਵਕਤ ਮੇਰੇ ਵਾਈਫ ਆ પેટ્રોલ ਸਟੇਸ਼ਨ ਤੇ ਨੇ ਐਜ਼ ਅ ਮੈਨੇਜਰ ਇੱਜ਼ਤ ਐ ਮਾਨ ਐ ਪਰਿਵਾਰ ਮੇਰਾ ਦੋਨੋਂ ਬ੍ਰਦਰ ਉਥੇ ਨੇ ਇੱਕ ਕਾਰਬਾਰ ਆਪਣੇ ਨੇ ਤੇ ਬਹੁਤ ਸੋਹਣਾ ਸੈਟਅਪ ਆ ਪਰ ਸਾਰਾ ਕੁਝ ਛੱਡ ਗਏ ਮੇਰਾ ਆਨ ਦਾ ਮਕਸਦ ਆਨ ਦਾ ਮਕਸਦ ਵੀਰ ਜੀ ਸਕੂਨ ਸਕੂਨ ਸੀ ਕੁਛ ਬਿਜ਼ਨਸ ਜਿਹੜਾ ਬਿਹਤਰ ਜਿਹੜਾ ਇੰਡੀਆ ਦੇ ਵਿੱਚ ਰਹਿ ਕੇ ਰਨ ਕੀਤਾ ਜਾ ਸਕਦਾ ਉਹ ਤੁਸੀਂ ਆਊਟ ਆਫ ਕੰਟਰੀ ਕਰ ਸਕਦੇ ਆ ਪਰ ਉਹਦੇ ਨਾਲ ਨਾਲ ਰਿਸਕ ਬਹੁਤ ਵੱਡਾ ਕਿਵੇਂ ਤੁਸੀਂ ਸਿਰਫ ਜਦੋਂ ਇਹ ਕੰਮ ਸ਼ੁਰੂ ਨਹੀਂ ਕੀਤਾ ਇਹ ਸਿਰਫ ਗੁੱਡੀਆਂ ਹਿੜਾਣਾ ਤੇ ਦੋ ਕੁ ਮਹੀਨੇਾਂ ਦੇ ਵਿੱਚ ਜੀ ਡੈਫੀਨੇਟਲੀ ਮੈਂ ਮੈਂ ਹਰ ਸਾਲ ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਮੈਂ ਆਵਾਂ ਪਰ ਜੇ ਵਿਆਂ ਜਾਂ ਕਿਹਾ ਲੋ ਕਿ ਇੱਕ ਅਗਰ ਆਨੇ ਆ ਅਸੀਂ ਪੂਰੀ ਸਾਲ ਦੀ ਕਮਾਈ ਸਾਡੀ ਇੱਥੇ ਆ ਕੇ ਉਹ ਅਸੀਂ ਖਤਮ ਕਰ ਦਿੰਨੇ ਦੋ ਮਹੀਨੇ ਕਰ ਗੁੱਡੀਆਂ ਦਾ ਸ਼ੌਂਕ ਕਿਵੇਂ ਪੈ ਗਿਆ ਗੁੱਡੀਆਂ ਵੀਰ ਜੀ ਸ਼ੁਰੂ ਤੋਂ ਹੀ ਜਦ ਚਾ ਦੀ ਪੁਸ਼ਤੀ ਚਾਚਾਈ ਨੂੰ ਦੇਖ ਕੇ ਜਾਂ ਲਗਾ ਲੋਗੇ ਇੱਕ ਪਾਰਟ ਆਫ ਕਲਚਰ ਆ ਅਮ੍ਰਿਤਸਰ ਦਾ ਹੈ ਦੇਖਿਆ ਜਾਵੇ ਤਾਂ ਲੋਕੀ ਬਾਹਰੋਂ ਇਥੇ ਆ ਕੇ ਬਿジネス ਕੋਈ ਬੜੇ ਬੜੇ ਵੱਡੇ ਬਿジネス ਹੈ ਪਰ ਤੁਸੀਂ ਆ ਬਿジネス ਸ਼ੁਰੂ ਕੀਤਾ ਪਤੰਗਾਂ ਦਾ ਵੀਰ ਜੀ ਮੇਰੀ ਬੇਟੀ ਨੇ ਕਿਹਾ ਸੀ ਕਿ ਜਿਹੜਾ ਪਾਪਾ ਤੁਹਾਡਾ ਪੈਸ਼ਨ ਹੈ ਨਾ ਉਹਨੂੰ ਕੰਟੀਨਿਊ ਕਰੋ ਉਸ ਦੇ ਰਿਲੇਟਿਡ ਕੁਝ ਕਰੋ ਯੂ ਵਿਲ ਸਕਸੀਡ इजीली ਤੇ ਪਰਮਾਤਮਾ ਦੀ ਮਿਹਰ ਦੇ ਨਾਲ ਜਦੋਂ ਇਹਦੇ ਉੱਤੇ ਵਰਕ ਕੀਤਾ ਸੀ ਅਸੀਂ ਤੇ ਉਮੀਦ ਨਾਲੋਂ ਵਧੀਆ ਜ਼ਿਆਦਾ ਰਿਸਪਾਂਸ ਮਿਲਿਆ ਅੰਮ੍ਰਿਤਸਰ ਦੇ ਵਿੱਚ ਹਾਂ ਤਾਂ ਦਾ ਨੂੰ ਸੁਨੰਝਵੇਂ ਦਾ ਬੱਚੇ ਕਹਿੰਦੇ ਆਸਟ੍ਰੇਲੀਆ ਵਾਲੀ ਗੁੱਡੀ ਦੇ ਦੋ ਆਸਟ੍ਰੇਲੀਆ ਵਾਲੀ ਖਾ ਸਕ ਤੜੀ ਤੰਗ ਦੇ ਵਿੱਚ ਅ ਵੀਰ ਜੀ ਮਿਹਨਤ ਮਿਹਨਤ ਮਾਰੀ ਆ ਪੂਰੇ ਸਾਲ ਦੀ ਜਿੰਨੂੰ ਕਹ ਲਓ ਕਿ ਅਰਦਾਸਾਂ ਨੇ ਮਿਹਨਤ ਆ 25 30 ਬੰਦੇ ਜਿਹੜੇ ਕੰਮ ਕਰਦੇ ਨੇ ਆਪ ਵੀ ਬਣਾਉਂਦੇ ਹੋ ਵੀਰ ਜੀ ਸਾਰੇ ਹੀ ਗੁੱਡੀ ਆਪ ਤਿਆਰ ਕਰਵਾਈ ਦੀ 99% ਗੁੱਡੀ ਜਿਹੜੀ ਆਪਣੀ ਇੱਥੇ ਆ ਸਾਰੀ ਆਪਣੀ ਇਹ ਤੇ ਦੋ ਦਿਨ ਮਹੀਨਾ ਦਾ ਬਿਜ਼ਨਸ ਆ ਸਭਾ ਵੀਰ ਜੀ ਇਹ ਪੂਰੇ ਸਾਲ ਦਾ ਬਿਜ਼ਨਸ ਆ ਇੱਕ ਨਜ਼ਰੀਆ ਇਹ ਦਿੱਲੀ ਦਾ ਕੰਮ ਸ਼ੁਰੂ ਹੋ ਜਾਂਦਾ ਪੂਰੇ ਸਾਲ ਦਾ ਆਰਡਰ ਮਤਲਬ ਕਿ ਜਿਸੇ ਹਿਸਾਬ ਨਾਲ ਸਾਨੂੰ ਰਿਸਪਾਂਸ ਮਿਲਿਆ ਅਗਲਾ ਸਾਲ ਮੈਂ ਇਸ ਤੋਂ 5 ਗੁਣਾ ਆਪਣੀ ਲੇਬਰ ਵੀ ਵਧਾ ਲਾਂ ਮੈਨੂੰ ਉਹ ਵੀ ਥੋੜੀ ਪੈ ਜਾਣੀ ਹੈ ਜਿਹੜੇ ਲੋਕ ਬਾਹਰ ਜਾਂਦੇ ਨੇ ਬੱਚੇ ਬਾਹਰ ਰੋ ਜਾਣ ਨੂੰ ਭਜਦੇ ਨੇ ਕੀ ਸੀ ਇਹ ਦੇਣਾ ਚਾਹੋਗੇ ਵੀਰ ਜੀ 올 ਓਵਰ ਇੰਡੀਆ ਅੰਮ੍ਰਿਤਸਰ ਸ਼ਹਿਰ ਇਸ ਤਰ੍ਹਾਂ ਦਾ ਕਿ ਇੱਥੇ ਅਗਰ ਕਿਸੇ ਕੋ 100 ਕਰੋੜ ਰੁਪਇਆ ਵੀ ਹੈ ਨਾ ਇਕੱਠਾ ਉਹ ਐਕਟਿਵਾ ਚਲਾਉਂਦਾ ਮੱਲਕੀ ਮੇਰਾ ਕਹਿਣ ਦਾ ਮਤਲਬ ਕਿ ਅੰਮ੍ਰਿਤਸਰ ਬਹੁਤ ਅਮੀਰ ਸਿਟੀ ਆ ਵਨ ਆਫ ਦੀ ਰਿਚਸ ਸਿਟੀ ਆਫ ਇੰਡੀਆ ਅਗਰ ਇੱਥੇ ਰਹਿ ਕੇ ਬਿਜ਼ਨਸ ਨਹੀਂ ਕੀਤਾ ਜਾ ਸਕਦਾ ਫੇਰ ਭਾਵੇਂ ਅਮਰੀਕਾ ਚਲ ਜਾਓ ਭਾਵੇਂ ਚੰ드ਰਮਾ ਤੇ ਚਲ ਜਾਓ ਉੱਥੇ ਵੀ ਨਹੀਂ ਕੀਤਾ ਜਾ ਸਕਦਾ ਘਰ ਇੱਥੇ ਸਭ ਕੁਝ ਹੈਗਾ ਅੰਮ੍ਰਿਤਸਰ ਦੇ ਵਿੱਚ ਜੇ ਇੱਥੇ ਨਹੀਂ ਨਾ ਹੈਗਾ ਫਿਰ ਮੈਂ ਕਹਾਂਗਾ ਦੁਨੀਆ ਦੇ ਕਿਸੇ ਕੋਰਨਰ 'ਚ ਨਹੀਂ ਹੈਗਾ ਆਨ ਵਾਲਾ ਕਿਸ ਤਰ੍ਹਾਂ ਦਾ ਮਕਸਦ ਆਨ ਆਲਾ ਵੀਰ ਜੀ ਇਸ ਤੋਂ ਬਾਅਦ ਖੇਤੀਬਾੜੀ ਦੇ ਰਿਲੇਟਿਡ ਕੁਝ ਸੋਚ ਰੱਖੀ ਹੋਈ ਆ ਕਿ ਆਉਣ ਵਾਲਾ ਟਾਈਮ ਜਿਵੇਂ ਜਿਵੇਂ ਲਗਾ ਲੋਗੇ ਤੁਸੀਂ ਬਿਮਾਰੀਆਂ ਜਾਂ ਇੱਕ ਮਟੀਰੀਅਲਿਸਟਿਕ ਹੋਈ ਜਾ ਰਹੀ ਆ ਦੁਨੀਆਦਾਰੀ ਖੇਤੀ ਵਾਲਾ ਕੰਮ ਜਿਹੜਾ ਇਹ ਬੜਾ ਇੰਪੋਰਟੈਂਟ ਆ ਜੇ ਕਿਸੇ ਕੋਲ ਜ਼ਮੀਨ ਹੈ ਆਪਣੀ ਜ਼ਮੀਨ ਸੰਭਾਲ ਕੇ ਰੱਖੇ ਵੇਚੇ ਨਾ ਵੇਚੇ ਨਾ ਮਿਰਜੀ ਆਪਣੀਆਂ ਬੇਵਕੂਫੀਆਂ ਦੇ ਨਾਲ ਆ ਮੈਂ ਆਇਆ ਮੈਂ ਗੁਰਦੁਆਰੇ ਤੋਂ ਵੀ ਰੋਟੀ ਖਾਂਦਾ ਰਿਆ ਮੈਂ ਲੋਕਾਂ ਘਰ ਜਾ ਕੇ ਵੀ ਰੋਟੀ ਖਾਦੀ ਆ ਯਾਨੀ ਕਿ ਮੈਨੂੰ ਕੋਈ ਸ਼ੋਅ ਆਫ ਆ ਗਈ ਮੈਂ 5 ਸਟਾਰ 3 ਸਟਾਰ ਹੋਟਲ ਦੇ ਹਾਂਜੀ ਕੋਈ ਕਹਿੰਦੇ ਕਿਸਾਨੀ ਨਹੀਂ ਹੈਗੀ ਵੀਰ ਜੀ ਹੈਗੀ ਆ ਤਰੀਕੇ ਦੇ ਨਾਲ ਕਰੀਏ ਹੈਗੀ ਆ ਜੇ ਕਿਸਾਨੀ ਨਹੀਂ ਹੈਗੀ ਤੇ ਫਿਰ ਕੁਝ ਨਹੀਂ ਹੈਗਾ ਜਿਹੜੀ 135 140 ਕਰੋੜ ਦੀ ਆਬਾਦੀ ਆ ਉਹਨੇ ਖਾਣਾ ਕੀ ਆ ਉਹਨੇ ਨੋਟ ਛੋਟ ਦਾ ਖਾਣੇ ਆ ਮੇਰਾ ਨਾਮ ਬਲਵਿੰਦਰ ਸਿੰਘ ਬੱਬੂ ਬਲਵਿੰਦਰ ਸਿੰਘ ਜੀ ਜੀ ਸਰ ਕਿੱਥੇ ਕੰਮ ਕਰਦੇ ਹੋ ਤੁਸੀਂ ਐਸੋ ਦੇ ਮੈਂ ਮਾਰੇ ਹਸਰਤ ਤਨਤਾਰ ਰੋਡ ਤੇ ਕੰਮ ਕਰ ਰਿਹਾ ਆ ਆਸਟ੍ਰੇਲੀਆ ਤੋਂ ਅੰਮ੍ਰਿਤਸਰ ਵਾਲਾ ਆਸਟ੍ਰੇਲੀਆ ਤੋਂ ਅੰਮ੍ਰਿਤਸਰ ਮਾਤਰਾ ਏਸਟ੍ਰੇਲੀਆ ਤੋਂ ਆਮ ਦਾ ਸਾਡੇ ਨਾਮ ਆ। ਨਹੀਂ ਏਸਟ੍ਰੇਲੀਆ ਦਾ ਨਾਮ ਕਿਉਂ ਦਿੱਤੇ? ਇਹ ਏਸਟ੍ਰੇਲੀਆ ਤੋਂ ਆਇਆ ਨਾ। ਅੱਛਾ ਜੀ ਕੌਣ? ਮੈਂ ਬਾਜੀ ਮਨਿੰਦਰ। ਅੱਛਾ ਜੀ। ਤੇ ਮੈਨੂੰ ਥੋੜਾ ਜਿਹਾ ਦੱਸੋ ਗੁੱਡੀ ਬੰਦੀ ਕਿਵੇਂ ਹੈ? ਕੀ ਕੋਸ਼ਿਸ਼ ਚ ਲੱਗਦਾ ਹੈ ਤੇ ਕਿਸ ਤਰ੍ਹਾਂ ਤਿਆਰ ਹੁੰਦੀ ਹੈ? ਕੋਈ ਤਾਵੇ-ਤੂਵੇ ਵੀ ਹੁੰਦੇ ਕੀ ਹੁੰਦਾ ਸਾਰਾ ਥੋੜਾ ਜਿਹਾ। ਇਹ ਮਾਰੇ ਵੀ ਦੀ ਐਂਕੀ ਦਾ ਕਾਗਜਾਂ ਦਾ। ਹਾਂ ਉਹਦੇ ਜੋ ਜਾਨੀ ਇਹ ਪੂਰੇ ਸਾਇਰ ਕੱਢਣੇ ਹੁੰਦੇ ਆ ਜਿਹੜਾ ਵੀ ਸਾਇਰ ਹੋਵੇ ਤਨ ਤਾਉਲਿਓ ਹੋਵੇ ਤਾਉਲਿਓ ਹੋਵੇ ਪਾਉਣੀ ਹੋਵੇ ਉਹ ਚੋ ਕੱਢਣੇ ਆ ਸਾਇਰ ਜੀ ਸਰ ਕਿ ਕਿ ਬੰਦੀ ਕੀ ਸਟਾਰਿੰਗ ਕਿੱਥੋਂ ਹੁੰਦੀ ਹੈ ਸਟਾਰ ਇੱਥੇ ਹੁੰਦੀ ਹੈ ਉਹ ਕਰਾ ਰਹੇ ਕੀ ਕੁਛ ਹੰਦਾ ਤਰਾ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਕਿਸ ਤਰ੍ਹਾਂ ਤੀਲੇ ਕਿਵੇਂ ਲੱਗਦੇ ਆ ਕਿੰਨੇ ਕਿਵੇਂ ਹੋਰ ਤੀਲੇ ਬੰਦੀ ਤੇ ਤੀਲੇ ਮਰਿਆ ਮੁੰਡੇ ਸਰੀਰ ਤੇ ਤੀਲੇ ਸ਼ਲਾਈ ਕਰ ਰਿਹਾ ਸ਼ਲਾਈ ਕਰਕੇ ਤੀਲੇ ਲੱਗਦਾ ਸਾਡਾ ਐਸਿਉ ਡੀਨ ਦੀ ਸਾਡੀ ਤੇ ਡਿਜ਼ਾਈਨ ਵੱਖਰੇ ਬੰਦੇ ਨੇ ਯਾਰ ਵੱਖਰੇ ਵੱਖਰੇ ਤੇ ਮੁਰਕੇ ਨੂੰ ਤਿਆਰ ਕੀਤਾ ਜਾਂਦਾ ਵੱਡੇ ਤੋਂ ਵੱਡਾ ਕਿੱਡਾ ਹੁੰਦਾ ਤੇ ਛੋਟੇ ਤੋਂ ਛੋਟਾ ਕਿੱਡਾ ਮਾਰੇ ਵੱਡੇ ਤੋਂ ਛੋਟੇ ਤੋਂ ਛੋਟਾ ਪੌਣੀ ਤੋਂ ਲਾ ਲੋ ਪੌਣੀ ਗੁੱਡੀ ਤੋਂ ਸਾਡੀ ਛੋਟੀ ਕਾਰ ਹੁੰਦੀ ਆ ਪੌਣੀ ਤੋਂ ਲਾ ਕੇ 32 42 12 42 42 ਕੀ ਹੁੰਦਾ ਤਾਵੀ ਨਹੀਂ ਸਮਝਣੇ ਮਾਰੇ ਤਾਂ ਪੂਰਾ ਆ ਜਦਾ ਆ ਵੀ ਇੰਚ ਦਾ ਸ਼ੀਟ ਹੁੰਦੀ ਆ 42 ਇੰਚ ਦੀ ਸ਼ੀਟ ਹੁੰਦੀ ਆ ਅੱਛਾ ਇਹ 20 ਇੰਚ 30 ਇੰਚ ਦੀ ਆ ਵੇਖੋ ਇਸ ਸ਼ੀਟੋਂ ਦੀ 20 30 ਇੰਚ ਦੀ ਆਈ ਕਿੰਨੇ ਦਾ ਜੋੜਦੇ ਉਹਦੇ ਇਹਦੇ ਚੋ ਜਾਨੀਏ ਸਾਰੇ ਸਾਇਜ ਕਰਨੇ ਆ ਤੇ ਪਤੰਗ ਕਿਵੇਂ ਬੰਦੀ ਹੈ ਤੇ ਗੁੱਡਾ ਕਿਵੇਂ ਬੰਦਾ ਸਰ ਅਸੀਂ ਗੁੱਡੀ ਬਣਾਨੇ ਪੰਗਰੇ ਬਣਾਉਂਦੇ ਅੱਛਾ ਗੁੱਡੀ ਅਸੀਂ ਵੱਡੀ-ਵੱਡੀ ਬਣਾਉਂਦੇ ਤੇ ਜੇ ਕਿਸੇ ਕਸਟਮਰ ਨੇ ਵੇਖਣਾ ਵੇ ਜਿਵੇਂ ਤੁਹਾਡੇ ਕੋਲ ਨਾਲ ਲੈਂਦਾ ਬਾਹਰੋਂ ਕਿਤੇ ਲੈਣੀ ਉਹ ਕਿਸ ਤਰ੍ਹਾਂ ਪਤੰਗ ਚੂਜ਼ ਕਰੇ ਆਪਣੀ ਪਤੰਗ ਨੂੰ ਕਿ ਸੁੱਧ ਹੋਏਗੀ ਜਾਂ ਇਹ ਵਧੀਆ ਉੱਡੇਗੀ ਮਰ ਜੇ ਇਹ ਢਾਣ ਵਾਲੇ ਨੇ ਜਿਹੜਾ ਢਾਣ ਵਾਲਾ ਨਾ ਉਹ ਕਾਪੀ ਪਤਾ ਲਾਈ ਜਾਂਦਾ ਫੜ ਕੇ ਵੀ ਇਹ ਉੱਡਣ ਵਾਲੀ ਆ ਕਿ ਨਹੀਂ ਉੱਡਣ ਵਾਲੀ ਇਹ ਜਿਹੜਾ ਡਾਉਣ ਵਾਲਾ ਨਾ ਸਾਡੇ ਨਾਲੋਂ ਜ਼ਿਆਦਾ ਉਹਨਾਂ ਨੂੰ ਪਤਾ ਮੇਰਾ ਨਾ ਕਿ ਚਰਚ ਨਹੀਂ ਜੀ ਅੱਜ ਅੱਜ ਤੇਰੇ ਕੋਲ ਤੇ ਤਿਆਰ ਕੀ ਕਰਨਾ ਹੈ ਅਸੀਂ ਇਹਨਾਂ ਦੀ ਦੁਕਾਨ ਹੈ ਇਹ ਆਪਣੇ ਵੱਡੇ ਵੀਰ ਹੈਗੇ ਆ ਤੇ ਆਪਾਂ ਇਹ ਹਰ ਸਾਲ ਆ ਜੀਦਾ ਗੁੱਡੀ ਲੈਣ ਵਾਸਤੇ ਤੇ ਹਰ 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 ਰਕਮ ਦਾ ਡਿਜ਼ਾਈਨ ਹੈਗਾ ਨਾ ਕੋ ਵੱਖਰੇ ਵੱਖਰੇ ਡਿਜ਼ਾਈਨ ਜਿਹੜਾ ਮਰਜ਼ੀ ਲੈਣਾ ਹੋਵੇ ਛੇ ਤਾਂ ਵੀ ਛੋੜਾ ਵੀ ਮਤਲਬ ਕਿ ਡਿਜ਼ਾਈਨ ਬਹੁਤੇ ਵਧੀਆ ਗਏ ਆ ਮਾਰਕੀ ਨਾਲ ਘੱਟ ਰੇਟ ਹੈਗਾ ਵਾ ਤੇ ਗੁੱਡੀ ਵੀ ਪੂਰੀ ਓਕੇ ਗਈ ਆ। ਮਸ਼ਹੂਰ ਕਿਉਂ ਨਹੀਂ ਲਗਾ? ਇਹ ਆਪਣੇ ਮੈਨ ਡਿਜ਼ਾਈਨ ਕਰਕੇ। ਬਾਕੀ ਵੀਰ ਉਹਨਾਂ ਦਾ ਸੁਭਾਅ ਵਧੀਆ ਵਾ। ਠੀਕ ਏ। ਕਿਨੇ ਬਾਹਰੋਂ ਆਏ? ਹਾਂਜੀ ਹਾਂਜੀ ਕਸਟਮਰ ਵੀ ਬੜੀ ਦੂਰੋਂ ਦਰੋਂ ਆਉਂਦੇ ਆ। ਤੇ ਹਰ ਸਾਲ ਆਈਦਾ ਗੁੱਡੀ ਲੈਣ ਵਾਸਤੇ। ਨਹੀਂ ਆਹ ਭਾਜੀ ਕਿਨੇ ਬਾਹਰੋਂ ਆਏ? ਹਾਂਜੀ ਹਾਂਜੀ। ਦੇਖੋ ਇਹ ਆਪਣਾ ਆਸਟ੍ਰੇਲੀਆ ਤੋਂ। ਆਸਟ੍ਰੇਲੀਆ ਦੇ ਕਰਕੇ ਗੁੱਡੀ ਲੈਣ ਆਉਂਦੇ ਆ। ਹਾਂਜੀ ਹਾਂਜੀ। ਖਾਸ ਖਾਸ ਆਪਣਾ ਇਹ ਡਿਜ਼ਾਈਨ ਕਰਕੇ ਡਿਜ਼ਾਈਨ ਵਧੀਆ ਹੁੰਦੇ ਆ। ਰੇਡ ਵੀ ਵਧੀਆ ਮਿਲ ਜਾਂਦਾ ਮਾਰਕੀਟ ਨਾਲੋਂ ਮੇਰਾ ਨਾਮ ਰਾਹੁਲ ਹੈ ਸਰ ਰਾਹੁਲ ਜੀ ਕਿੱਥੋਂ ਆਏ ਜੀ ਤੇ ਕੀ ਕਿੱਥੇ ਆਏ ਜੀ ਮੈਂ ਸਰ ਗਰਨਾਨਗਪੁਰੇ ਤੋਂ ਆਇਆ ਹਾਂ ਤੇ ਤਰਨਤਾਰਨ ਰੋਡ ਤੇ ਆਪਣੇ ਭਾਜੀ ਹੁਣਾਂ ਦੀ ਸ਼ਾਪ ਆ ਆਸਟ੍ਰੇਲੀਆ ਟ੍ਰੋਂਮਿਸਰ ਇਹਨਾਂ ਕੋ ਗੁੱਡੀ ਲੈਣ ਲਈ ਆਏ ਜੀ ਸਟਿਵੀਆ ਟ੍ਰੋਂਮਿਸਰ ਮਤਲਬ ਮਤਲਬ ਇਹ ਭਾਜੀ ਆਸਟ੍ਰੇਲੀਆ ਪਹਿਲਾਂ ਰਹਿੰਦੇ ਸੀ ਸਪੈਸ਼ਲ ਅਮ੍ਰਿਤਸਰ ਆਏ ਉੱਤੋਂ ਗੁੱਡੀਆਂ ਦੇ ਹੋਰ ਵੀ ਕਿਤੇ ਨਹੀਂ ਮਿਲਦੀਆਂ ਕਿਹਨਾ ਕੋ ਗੁੱਡੀਆਂ ਸਰ ਇਹਨਾਂ ਕੋ ਤਾਂ ਲੈ ਆਏ ਮੈਂ ਨਾ ਲੋਰੀਗੇਟ ਸ਼ਾਪ ਹੈਗੀ ਆ ਆਈ ਥਿੰਕ ਉੱਚਾ ਬਾ ਨਾਮ ਨਹੀਂ ਉਹਦਾ ਯਾਦ ਉਥੇ ਨਾ ਇਹਨਾਂ ਦਾ ਗੁੱਡਾ ਇੱਕ ਪਿਆਸ ਸੀ ਛੋਟਾ ਡੇਢ ਤਾਵੀ ਦਾ ਉਹ ਦੇਖਿਆ ਸੀ ਤੇ ਗੁੱਡੇ ਦੀ ਬਨਾਵਟ ਬਹੁਤ ਸੋਹਣੀ ਲੱਗੀ ਸੀ ਤੇ ਉਹਨਾਂ ਕੋ ਇਹਨਾਂ ਦਾ ਨੰਬਰ ਲਿਆ ਤੇ ਸਪੈਸ਼ਲ ਇਹਨਾਂ ਦਾ ਐਡਰੈਸ ਪੁੱਛ ਕੇ ਆਪਾਂ ਆਏ ਤੇ ਗੁੱਡੀ ਤੁਸੀਂ ਚੈੱਕ ਕਰ ਸਕਦੇ ਹੋ ਇੱਕ ਤੋਂ ਇੱਕ ਡਿਜ਼ਾਈਨ ਮਤਲਬ ਕਮਾਨ ਨਹੀਂ ਗੁੱਡੀ ਐਡੀ ਸੋਹਣੀ ਮਤਲਬ ਇੱਕ ਤੋਂ ਇਹਨਾਂ ਗੁੱਡੀਆਂ ਬਣਾਉਂਦੇ ਆ ਜਿਹੜੇ ਖਰਾਬ ਕਰਦੀਆਂ ਕੁਝ ਪ੍ਰੋਪਰ ਗੁੱਡੀ ਵਧੀਆ ਇਹਨਾਂ ਕੋ ਹੀ ਮਿਲੀ ਮੈਨੂੰ ਤਾਂ ਕਰਕੇ ਇੱਥੋਂ ਗੁੱਡੀ ਲੈਣ ਆਏ ਆਂ ਹੋ ਦੁਕਾਨਾਂ ਤੇ ਇਹਨਾਂ ਦੀ ਵਿਕਦੀਆਂ ਜਿਸ ਤਰ੍ਹਾਂ ਉਹਤੋਂ ਵੀ ਲੱਭ ਸਕਦੇ ਹੋ ਬਿਲਕੁਲ ਸਰਬਟ ਇਹਨਾਂ ਕੋਲ ਵਧੀਆ ਇੱਕ ਡਿਜ਼ਾਈਨਰ ਆ ਰੇਟ ਵੀ ਅੱਛੇ ਆ ਬਿਆਰ ਨਾਲੋਂ ਡੀਲਿੰਗ ਵਧੀਆ ਕਰਦੇ ਆ ਕਲਾਇੰਟਾਂ ਇਸ ਕਰਕੇ ਬਸ